ਮੇਰਾ ਨਾਮ ਕੋਮਲ ਹੈ।
ਅੱਛਾ, ਕੀ ਜਿਹਦੇ ਕਿਰਚਾਂ ਵੱਜੀ, ਕੌਣ ਆ ਉਹ?
ਮੇਰੇ ਹਸਬੈਂਡ ਹੈ।
ਕੀ ਨਾਮ ਉਹਨਾਂ ਦਾ?
ਅਰੁਣ ਕੁਮਾਰ।
ਕੀ ਗੱਲ ਕੀ ਹੋਈ ਜੇ?
ਗੱਲ ਕੁਛ ਨਹੀਂ, ਇਹਦੇ ਆਪਣੇ ਘਰ ਆਂਦੇ ਪਏ ਸੀ ਤੇ ਇਹਨਾਂ ਨੇ ਬਸ ਉਹਨੂੰ ਮੁੰਡੇ ਨੂੰ, ਇਹ ਮੁੰਡਾ ਨਾ ਪਿੱਛੋਂ ਲੜਦਾ ਆਇਆ ਕਿਤੇ ਮਾਤਾ ਜੀ ਨਾਲ, ਤੇ ਇਹ ਬੋਲਦੇ ਪਏ ਸੀ ਕਿ ਹਾਂ ਵੀ ਕੌਣ ਆ ਤੂੰ? ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਤੇ ਆਪਣੇ ਘਰ ਚਲਾ, ਮੇਰਾ ਤੇ ਇੱਥੇ ਘਰ ਆ। ਉਹਨੇ ਬਸ ਇੰਨੀ ਗੱਲ ਹੀ ਕਹੀ ਮੇਰੇ ਹਸਬੈਂਡ ਨੇ, ਤੇ ਬਸ ਉਹਨਾਂ ਨੇ ਇਹਨਾਂ ਨੂੰ ਨਾ ਬਾਅਦ ਚ ਉਹਨੇ ਨਾ ਨਾਲ ਹੀ ਕਹਿੰਦਾ ਤੂੰ ਬਦਮਾਸ਼ ਬਣਿਆ ਫਿਰਦਾ, ਮੇਰੇ ਹਸਬੈਂਡ ਨੂੰ ਕਹਿੰਦਾ। ਨਾਲ ਹੀ ਉਹਨੇ ਕਿਰਚ ਕੱਢ ਲਈ, ਕਿਰਚ ਕੱਢ ਕੇ ਉਹਨੇ ਨਾਲ ਹੀ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਕਿੱਥੇ ਮਾਰੀ, ਇਹ ਕਿੱਥੇ ਮਾਰੀ, ਇਹ ਕਿੱਧਰ ਮਾਰੀ, ਕਿੱਧਰ ਮਾਰੀ। ਉਹਨੇ ਮਾਰ ਮਾਰ ਕੇ ਨਾ ਆਪਣੇ ਵੱਲੋਂ ਕਿ ਉਹ ਮਾਰਨਾ ਚਾਹੁੰਦਾ ਸੀ ਬਿਲਕੁਲ ਕਿ ਮਰ ਜੇ। ਉਹ ਤੇ ਇੱਕ ਮੁੰਡਾ ਹੀ ਆਇਆ, ਉਹਦੇ ਉੱਤੇ ਲੰਮੇ ਪੈ ਗਿਆ ਤੇ ਇਹਨੇ ਤੇ ਇਹਦੇ ਢਿੱਡ 'ਚ ਕਿਰਚ ਮਾਰ ਦੇਣੀ ਸੀ।
ਕੀ ਚਾਹੁੰਦੇ ਕੀ ਹੋ, ਕਾਰਵਾਈ ਕੀ ਹੋਣੀ ਚਾਹੀਦੀ ਹੈ ਵੀ ਜਿੱਦਾਂ?
ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਉਹਦੇ ਕੁਛ ਰਹਿਣਾ ਹੀ ਨਹੀਂ ਚਾਹੀਦਾ ਉਹਦੇ ਵਾਸਤੇ। ਜਿਸ ਤਰ੍ਹਾਂ ਮੇਰੇ ਹਸਬੈਂਡ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਤਾਂ ਬਸ ਖਤਮ ਕਰ ਦੋ ਉਹਦਾ ਇਹ ਕੰਮ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਆਹ ਵੇਖੋ, ਬੱਚੇ ਦੇ ਵੀ ਕੱਪੜੇ ਲਿਬੜੇ ਨੇ, ਮੈਂ ਤਾਂ ਬੱਚਾ ਛੋਟਾ ਹੀ ਲੈ ਕੇ ਗਈ ਨਾਲ, ਮੇਰਾ ਬੱਚਾ ਚੱਲਦਾ ਨਹੀਂ, ਫਿਰਦਾ ਨਹੀਂ, ਕੁਛ ਨਹੀਂ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਉਹ ਹੀਰੋ ਹੋਂਡਾ ਲਾਉਣ ਡਿਆ ਸੀ ਬੂਹੇ 'ਚ, ਤੇ ਮੈਂ ਕਿਹਾ ਵੀ ਹੀਰੋ ਹੋਂਡਾ ਥੋੜਾ ਕੁ ਅੱਗੇ ਕਰ ਲਾ। ਉਹਨੇ ਮੈਨੂੰ ਥੜੀ ਖਿੱਚ ਕੇ ਨਾ ਤੇ ਥੜੀ ਤੋਂ ਥੱਲੇ ਲੈ ਆਂਦਾ, ਥੱਪੜ ਮਾਰ ਦਿੱਤਾ ਮੇਰੇ। ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗੰਦ ਨੇ। ਮੈਂ ਉਹ ਚੱਲ ਮੇਰੀ ਆ ਛਾਲੀ ਆਣ ਡਿਆ ਸੀ, ਕਹਿੰਦਾ ਤੂੰ ਮਾਤਾ ਨਾਲ, ਸਾਡੀ ਭੂਆ ਨਾਲ ਕਿਉਂ ਇਸ ਤਰ੍ਹਾਂ ਕਰਨਾ? ਉਹ ਹੈ ਉਹਦੀ, ਇਹਦੇ ਨਾਲ ਉਹਨੇ ਕਿਰਚਾਂ ਮਾਰ ਦਿੱਤੀਆਂ, ਮੈਂ ਤੇ ਉੱਥੇ ਹੀ ਟਿਕ ਗਈ। ਮੇਰਾ ਪੁੱਤ ਮਾਰ ਕੇ ਸੁੱਟ ਗਿਆ। ਤੁਸੀਂ ਮੇਰੀ ਗੱਲ ਸੁਣੋ, ਮੇਰਾ ਪੁੱਤਰਾਂ ਵਰਗਾ ਟੁੱਕ ਟੁੱਕ ਕੇ ਮੇਰੇ ਸਾਹਮਣੇ ਮਾਰੋ ਉਹਨਾਂ ਨੇ। ਸੀ ਨਾ ਕਰਾਂ ਕਿ ਉਹ ਗਰੀਬ ਬੰਦਾ ਮਾਰਿਆ। ਪਿਓ ਸਿਰ ਤੇ ਹੈ ਨਹੀਂ, ਇਸਲਾਮਾਬਾਦ। ਉਹਦਾ ਮੈਂ ਪੁੱਤ ਮੇਰੇ ਸਾਹਮਣੇ ਮਾਰਨਾ ਉਹਨੂੰ। ਮੈਂ ਮਰ ਜਾਵਾਂ ਤੇ ਪੁੱਤ ਮੇਰੇ ਨੂੰ ਨਾ ਕੁਛ ਬਗਾਨੇ ਨੂੰ ਹੋਏ। ਹੈਂ, ਉਹਦਾ ਪਿਓ ਸਿਰ ਤੇ ਨਹੀਂ, ਮਾਂ ਕੁਛ।
ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਿਹਾ। ਸਾਡੇ ਕੋਲ ਸ਼ਾਮੀ 6:30 ਵਜੇ ਇੱਕ ਮਰੀਜ਼ ਅਰੁਣ ਕੁਮਾਰ, ਸਨ of Rakesh Kumar, Islamabad ਮਹੱਲੇ ਤੋਂ ਆਇਆ ਸੀਗਾ। ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ, ਜਿਹਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ। ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ।
ਡਾਕਟਰ ਸਾਹਿਬ, ਕਿੰਨੇ ਕੁ ਉਹਦੇ ਸੱਟ ਕਿੰਨੀ ਕੁ ਲੱਗੀ ਹੈ ਜਾਂ ਕਿੰਨੇ ਕੁ ਕੱਟ ਲੱਗੇ?
ਕੱਟ, ਪੰਜ ਕੱਟ ਲੱਗੇ ਨੇ। ਕੱਟ ਮੋਸਟਲੀ ਸੁਪਰਫੀਸ਼ੀਅਲ ਨੇ, ਕੋਈ ਡੀਪ ਕੱਟ ਨਹੀਂ ਹੈਗਾ।
ਕੀ ਕੰਡੀਸ਼ਨ ਪੇਸ਼ੈਂਟ?
ਪੇਸ਼ੈਂਟ ਸਟੇਬਲ ਹੈ ਜੀ।
ਚੱਲ ਰਿਹਾ ਉਹਦਾ ਟ੍ਰੀਟਮੈਂਟ?
ਹਾਂ, ਟ੍ਰੀਟਮੈਂਟ ਚੱਲ ਰਿਹਾ। ਪੇਸ਼ੈਂਟ ਪੂਰਾ ਓਰੀਐਂਟਡ ਨਹੀਂ ਹੈਗਾ, ਸ਼ਾਇਦ ਉਹਨੇ ਕੁਝ ਖਾਧਾ ਪੀਤਾ।